ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਆਪਣੇ ਘਰ ਦੇ ਵਿੱਚ ਨਮਕੀਨ ਦਲੀਆ। ਇਹ ਦਲੀਆ ਸਵਾਦਿਸ਼ਟ ਹੋਣ ਦੇ ਨਾਲ ਨਾਲ ਪੌਸ਼ਟਿਕਤਾ ਭਰਪੂਰ ਵੀ ਬਹੁਤ ਜ਼ਿਆਦਾ ਹੁੰਦਾ ਹੈ ਅਤੇ ਦਲੀਆ ਜਿਹੜਾ ਆ ਆਪਾਂ ਨੂੰ ਵੈਸੇ ਵੀ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰਨਾ ਚਾਹੀਦਾ ਹੈ, ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ ਹੈ। ਇੱਥੇ ਆਪਾਂ ਨੇ ਇੱਕ ਛੋਟੀ ਕਟੋਰੀ ਦਲੀਏ ਦੀ ਲੈ ਕੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ ਹੈ। ਤੁਸੀਂ ਚਾਹੋ ਕਾਟਨ ਦੇ ਕੱਪੜੇ ਨਾਲ ਵੀ ਸਾਫ਼ ਕਰ ਸਕਦੇ ਹੋ ਇਹਦੀ ਡਸਟ ਵਗੈਰਾ, ਪਰ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਵਾਸ਼ ਕਰ ਲਿਆ ਹੈ ਜੀ। ਤੇ ਇਹਨੂੰ ਆਪਾਂ ਹੁਣ ਭੁੰਨਾਂਗੇ, ਠੀਕ ਹੈ ਜੀ। ਤੇ ਇਹ ਜਿਹੜਾ ਦਲੀਆ ਏ, ਇਹ ਤੁਸੀਂ ਦੇਸੀ ਘਿਓ 'ਚ ਵੀ ਬਣਾ ਸਕਦੇ ਹੋ, ਪਰ ਆਪਾਂ ਇਹਨੂੰ ਸਰ੍ਹੋਂ ਦੇ ਤੇਲ 'ਚ ਬਣਾ ਕੇ ਤਿਆਰ ਕਰਾਂਗੇ। ਤੇ ਇੱਕ ਰਿਕੁਐਸਟ ਆ, ਜੇਕਰ ਚੈਨਲ ਤੇ ਆਏ ਹੋ ਪਹਿਲੀ ਵਾਰੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਚਲੋ ਜੀ, ਹੁਣ ਆਪਾਂ ਦਲੀਆ ਭੁੰਨ ਲੈਂਦੇ ਆ। ਇੱਧਰ ਦੇਖੋ, ਆਪਾਂ ਨੇ ਪੈਨ ਰੱਖ ਲਿਆ ਜੀ ਗੈਸ ਦੇ ਉੱਤੇ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਦੇ ਏੜ ਗੇੜ ਤੇਲ, ਜ਼ਿਆਦਾ ਤੇਲ ਨਹੀਂ ਪਾਵਾਂਗੇ ਆਪਾਂ। ਇੱਥੇ ਆਪਾਂ ਤੇਲ ਨੂੰ ਗਰਮ ਹੋਣ ਦੇਵਾਂਗੇ ਜੀ। ਹਾਂਜੀ, ਇੱਥੇ ਤੇਲ ਹੋ ਗਿਆ ਗਰਮ ਤੇ ਆਪਾਂ ਦਲੀਆ ਪਾ ਲਵਾਂਗੇ। ਸ਼ੁਰੂ ਸ਼ੁਰੂ ਵਿੱਚ ਆਪਾਂ ਨੂੰ ਥੋੜਾ ਭੁੰਨਣਾ ਔਖਾ ਲੱਗੂਗਾ, ਪਰ ਜਿਵੇਂ ਜਿਵੇਂ ਇਹਦੇ ਵਿੱਚੋਂ ਪਾਣੀ ਥੋੜਾ ਸੁੱਕਦਾ ਜਾਊਗਾ, ਤਿਵੇਂ ਤਿਵੇਂ ਇਹ ਪੈਨ ਨੂੰ ਛੱਡਦਾ ਜਾਊਗਾ। ਪਹਿਲਾਂ ਇਹ ਪੈਨ ਦੇ ਨਾਲ ਚਿਪਕ ਜਾਂਦਾ ਹੈ ਜੀ। ਇਹ ਦੇਖੋ ਜੀ, ਇਸ ਤਰ੍ਹਾਂ ਪੈਨ ਦੇ ਨਾਲ ਨਾ ਇਹ ਚਿਪਕ ਜਾਂਦਾ ਹੁੰਦਾ ਏ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਭੁੱਜ ਜਾਂਦਾ ਏ। ਬਸ ਇਹਨੂੰ ਆਪਾਂ ਨੇ ਨਾ ਹਲਕੇ ਹਲਕੇ ਜਿਹੇ ਸੇਕ ਦੇ ਉੱਤੇ ਭੁੰਨੀ ਜਾਣਾ ਏ ਤੇ ਇਸ ਤਰ੍ਹਾਂ ਆਪਾਂ ਨੇ ਨਾ ਨਾਲ ਨਹੀਂ ਲੱਗਣ ਦੇਣਾ, ਨਾਲ ਦੀ ਨਾਲ ਹੀ ਆਪਾਂ ਨੇ ਖੁਰਚੀ ਜਾਣਾ ਏ। ਬਸ ਇਹ ਸ਼ੁਰੂ ਸ਼ੁਰੂ ਦੇ ਵਿੱਚ ਥੋੜਾ ਔਖਾ ਲੱਗਦਾ ਹੁੰਦਾ ਹੈ ਜੀ, ਤੇ ਬਾਅਦ ਵਿੱਚ ਤੁਹਾਨੂੰ ਦਿਖਾਉਂਦੇ ਆ ਇਹਦਾ ਰਿਜ਼ਲਟ। ਇੱਧਰ ਦੇਖੋ, ਤੁਸੀਂ ਚੈੱਕ ਕਰੋ ਜੀ, ਜਿਵੇਂ ਜਿਵੇਂ ਇਹਦੇ ਵਿੱਚੋਂ ਪਾਣੀ ਸੁੱਕਦਾ ਗਿਆ, ਤਿਵੇਂ ਤਿਵੇਂ ਇਹਨੇ ਪੈਨ ਮਤਲਬ ਕਿ ਦਲੀਏ ਨੇ ਛੱਡ ਦਿੱਤਾ ਤੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਪੈਨ ਇਹਨੇ ਛੱਡ ਦਿੱਤਾ ਹੈ ਜੀ। ਤੇ ਇਸ ਤਰ੍ਹਾਂ ਬਸ ਆਪਾਂ ਥੋੜਾ ਜਿਹਾ ਹੋਰ ਭੁੰਨਾਂਗੇ, ਥੋੜਾ ਜਿਹਾ ਇਹਦਾ ਆਪਾਂ ਕਲਰ ਜਿਹੜਾ ਹੈ ਸੁਨਹਿਰੀ ਜਿਹਾ ਕਰ ਲਵਾਂਗੇ। ਭੁੰਨੇ ਹੋਏ ਦਲੀਏ ਦਾ ਜਿਹੜਾ ਸਵਾਦ ਆ ਉਹ ਅਲੱਗ ਜਿਹਾ ਹੀ ਹੁੰਦਾ ਏ। ਤੁਸੀਂ ਚਾਹੋ ਬਿਨਾਂ ਭੁੱਜੇ ਭੁੰਨੇ ਹੋਏ ਤੋਂ ਵੀ ਪਾ ਸਕਦੇ ਹੋ, ਠੀਕ ਹੈ ਜੀ, ਤੁਹਾਡੀ ਆਪਣੀ ਮਰਜ਼ੀ ਆ। ਇੱਥੇ ਦੇਖੋ ਜੀ, ਦਲੀਆ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਿਆ ਹੈ। ਕਲਰ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸੁਨਹਿਰੀ ਜਿਹਾ ਹੋ ਗਿਆ ਹੈ, ਠੀਕ ਹੈ ਜੀ। ਤੇ ਇਹਨੂੰ ਹੁਣ ਆਪਾਂ ਕੱਢ ਲਾਂਗੇ ਇੱਕ ਪਲੇਟ ਦੇ ਵਿੱਚ। ਹੁਣ ਆਪਾਂ ਸੇਮ ਪੈਨ ਦੇ ਵਿੱਚ ਦੋ ਵੱਡੇ ਚਮਚ ਤੇਲ ਦੇ ਪਾ ਕੇ ਤੇਲ ਨੂੰ ਗਰਮ ਹੋਣ ਦੇਵਾਂਗੇ। ਇੱਧਰ ਆਪਾਂ ਨੇ ਦੋ ਛੋਟੇ ਛੋਟੇ ਪਿਆਜ਼ ਦੇ ਲੈ ਲਏ ਨੇ ਟਮਾਟਰ, ਇੱਕ ਵੱਡੇ ਸਾਈਜ਼ ਦਾ ਲੈ ਲਿਆ ਜੀ ਆਪਾਂ ਨੇ ਪਿਆਜ਼, ਇੱਕ ਲਿਆ ਏ ਆਪਾਂ ਨੇ ਆਲੂ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਨੇ ਧੋ ਸਵਾਰ ਕੇ ਸਾਰੀਆਂ ਚੀਜ਼ਾਂ ਨੂੰ ਕੱਟ ਲਿਆ ਏ। ਇਹ ਮੇਰੇ ਕੋਲੇ ਮਟਰ ਪਏ ਸੀਗੇ ਥੋੜੇ ਜਿਹੇ, ਆਪਾਂ ਇਹ ਵੀ ਵਿੱਚ ਐਡ ਕਰ ਲਵਾਂਗੇ। ਥੋੜਾ ਜਿਹਾ ਆਪਾਂ ਨੇ ਅਦਰਕ ਬਰੀਕ ਬਰੀਕ ਕੱਟ ਲਿਆ ਏ ਤੇ ਹਰੀਆਂ ਮਿਰਚਾਂ ਅੱਜ ਕੱਲ੍ਹ ਕੌੜੀਆਂ ਨਹੀਂ ਆ ਰਹੀਆਂ, ਸੋ ਇਸ ਕਰਕੇ ਆਪਾਂ ਸੁੱਕੀਆਂ ਲਾਲ ਮਿਰਚਾਂ ਲਈਆਂ ਨੇ ਚਾਰ, ਇਹਨਾਂ ਨੂੰ ਮੈਂ ਧੋ ਲਿਆ ਏ, ਇਹ ਵੀ ਆਪਾਂ ਧੋ ਲਈਆਂ ਨੇ ਤੇ ਇਹ ਆਪਾਂ ਪੀਸ ਲਵਾਂਗੇ। ਇੱਥੇ ਦੇਖੋ ਜੀ, ਆਪਾਂ ਨੇ ਮਿਰਚਾਂ ਪੀਸ ਲਈਆਂ ਨੇ। ਇੱਧਰ ਤੇਲ ਵੀ ਗਰਮ ਹੋ ਗਿਆ ਏ, ਇਹਦੇ ਵਿੱਚ ਪਾ ਦੇਵਾਂਗੇ ਆਪਾਂ ਥੋੜਾ ਜਿਹਾ ਜੀਰਾ। ਜੀਰਾ ਦੇਖੋ ਜੀ ਭੁੱਜ ਗਿਆ ਏ, ਨਾਲ ਹੀ ਪਾ ਦੇਵਾਂਗੇ ਆਪਾਂ ਪਿਆਜ਼ ਔਰ ਜਿਹੜਾ ਆਪਾਂ ਬਰੀਕ ਕੱਟਿਆ ਸੀ ਅਦਰਕ।
ਆਪਾਂ ਹਲਕੇ ਜਿਹੇ ਪਿਆਜ਼ ਭੁੰਨ ਲਵਾਂਗੇ। ਪਿਆਜ਼ ਦੇਖੋ ਜੀ ਹਲਕੇ ਹਲਕੇ ਜਿਹੇ ਭੁੱਜ ਗਏ ਨੇ ਤੇ ਇਹਦੇ ਵਿੱਚ ਪਾ ਦੇਵਾਂਗੇ ਹੁਣ ਆਪਾਂ ਹਰੀਆਂ ਮਿਰਚਾਂ ਤੇ ਨਾਲ ਹੀ ਪਾ ਦੇਵਾਂਗੇ ਆਪਾਂ ਮਟਰ, ਕਿਉਂਕਿ ਆਪਾਂ ਸਬਜ਼ੀਆਂ ਵੀ ਨਾਲ ਹੀ ਭੁੰਨਣੀਆਂ ਨੇ, ਠੀਕ ਹੈ ਜੀ। ਆਪਾਂ ਇੱਧਰ ਆਲੂ ਵੀ ਪਾ ਦੇਵਾਂਗੇ। ਜੇਕਰ ਤੁਹਾਡੇ ਕੋਲ ਹੋਰ ਘਰੇ ਸਬਜ਼ੀਆਂ ਪਈਆਂ ਨੇ, ਤੁਸੀਂ ਇਹਦੇ ਵਿੱਚ ਉਹ ਵੀ ਐਡ ਕਰ ਸਕਦੇ ਹੋ, ਕਿਉਂਕਿ ਜਿੰਨੀਆਂ ਆਪਾਂ ਸਬਜ਼ੀਆਂ ਪਾਵਾਂਗੇ ਇਹਦੇ ਵਿੱਚ ਓਨਾ ਹੀ ਦਲੀਆ ਜਿਹੜਾ ਆ ਪੌਸ਼ਟਿਕ ਬਣ ਕੇ ਤਿਆਰ ਹੋਊਗਾ, ਠੀਕ ਹੈ ਜੀ। ਤੇ ਇਹਨੂੰ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਇੱਕ ਵਾਰੀ ਭੁੰਨ ਲੈਂਦੇ ਆ। ਇੱਥੇ ਦੇਖੋ ਜੀ, ਮੀਡੀਅਮ ਸੇਕ ਦੇ ਉੱਤੇ ਤਿੰਨ ਚਾਰ ਮਿੰਟ ਮੈਂ ਮਸਾਲੇ ਨੂੰ ਭੁੰਨ ਲਿਆ ਏ। ਆਲੂ ਮਟਰ ਮਤਲਬ ਕਿ ਪਿਆਜ਼ਾਂ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਏ ਨੇ। ਹੁਣ ਪਾਵਾਂਗੇ ਜੀ ਆਪਾਂ ਸਵਾਦ ਅਨੁਸਾਰ ਨਮਕ। ਇੱਥੇ ਆਪਾਂ ਸੇਂਧੇ ਨਮਕ ਦੀ ਵਰਤੋਂ ਕਰ ਰਹੇ ਹਾਂ। ਅੱਧੀ ਛੋਟੀ ਚਮਚ ਪਾਵਾਂਗੇ ਜੀ ਹਲਦੀ ਪਾਊਡਰ, ਇੱਕ ਛੋਟੀ ਚਮਚ ਪਾ ਦੇਵਾਂਗੇ ਧਨੀਆ ਪਾਊਡਰ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਤੁਸੀਂ ਇਹਦੇ ਵਿੱਚ ਵਧੀਆ ਕਲਰ ਆਉਣ ਦੇ ਲਈ ਲਾਲ ਮਿਰਚ ਦਾ ਪਾਊਡਰ ਵੀ ਪਾ ਸਕਦੇ ਹੋ, ਠੀਕ ਹੈ ਜੀ, ਤੁਹਾਡੀ ਆਪਣੀ ਮਰਜ਼ੀ ਆ, ਪਰ ਆਪਾਂ ਨਹੀਂ ਪਾਵਾਂਗੇ। ਤੇ ਇੱਥੇ ਦੇਖੋ ਜੀ, ਆਪਾਂ ਨਾਲ ਹੀ ਪਾ ਦੇਵਾਂਗੇ ਟਮਾਟਰ। ਟਮਾਟਰਾਂ ਨੂੰ ਆਪਾਂ ਇੱਕ ਮਿੰਟ ਪਕਾਵਾਂਗੇ ਜੀ ਮਸਾਲੇ ਦੇ ਨਾਲ। ਬਿਲਕੁਲ ਥੋੜਾ ਜਿਹਾ ਪਾਣੀ ਪਾ ਲਵਾਂਗੇ ਜੀ, ਫਿਰ ਆਪਾਂ ਟਮਾਟਰ ਪਕਾ ਲੈਂਦੇ ਆ। ਸਿਰਫ ਇੱਕ ਮਿੰਟ ਪਕਾਉਣੇ ਆ, ਵੱਧ ਨਹੀਂ ਜੀ। ਆਪਾਂ ਟਮਾਟਰ ਵੀ ਪਕਾ ਲਏ ਨੇ ਤੇ ਇਹਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ ਦਲੀਆ। ਦਲੀਆ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਖਿਲਿਆ ਖਿਲਿਆ ਜਿਹਾ ਸੀਗਾ, ਕਿਉਂਕਿ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਿਆ ਸੀ, ਠੀਕ ਹੈ ਜੀ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਇੱਕ ਮਿੰਟ ਆਪਾਂ ਇਹਨੂੰ ਵੀ ਭੁੰਨ ਲਵਾਂਗੇ ਮਸਾਲੇ ਦੇ ਨਾਲ। ਪਾਣੀ ਆਪਾਂ ਇੱਕ ਮਿੰਟ ਬਾਅਦ ਪਾਉਂਦੇ ਆ। ਇੱਕ ਮਿੰਟ ਹੋ ਗਿਆ ਜੀ, ਹੁਣ ਪਾਵਾਂਗੇ ਆਪਾਂ ਪਾਣੀ। ਦੇਖੋ ਦਲੀਆ ਸੀਗਾ ਇੱਕ ਕੌਲੀ ਛੋਟੀ, ਠੀਕ ਹੈ ਜੀ, ਆਪਾਂ ਨੇ ਛੇ ਕੌਲੀਆਂ ਲਈਆਂ ਨੇ ਪਾਣੀ ਦੀਆਂ। ਦਲੀਏ ਨਾਲੋਂ ਛੇ ਗੁਣਾ ਵੱਧ ਆਪਾਂ ਪਾਣੀ ਪਾਵਾਂਗੇ, ਕਿਉਂਕਿ ਦਲੀਆ ਪਾਣੀ ਬਹੁਤ ਜ਼ਿਆਦਾ ਸੋਖ ਲੈਂਦਾ ਏ ਤੇ ਸੁੱਕਾ ਸੁੱਕਾ ਦਲੀਆ ਜਿਹੜਾ ਵਧੀਆ ਨਹੀਂ ਲੱਗਦਾ, ਫਿਰ ਭਾਂਡੇ ਨੂੰ ਹੇਠਾਂ ਲੱਗ ਜਾਂਦਾ ਤੇ ਭਾਂਡਾ ਵੀ ਜਲ ਜਾਂਦਾ ਤੇ ਦਲੀਆ ਵੀ ਜਲਿਆ ਜਲਿਆ ਜਿਹਾ ਬਣਦਾ ਏ। ਸੋ ਇਸ ਕਰਕੇ ਪਾਣੀ ਜਿਹੜਾ ਆ ਛੇ ਸੱਤ ਗੁਣਾ ਵੱਧ ਪੈਂਦਾ, ਠੀਕ ਹੈ ਜੀ। ਇਹ ਖਿਚੜੀ ਵਾਂਗੂ ਘੁਲਮਾ ਘੁਲਮਾ ਹੀ ਵਧੀਆ ਲੱਗਦਾ ਹੁੰਦਾ ਆ। ਤੇ ਇਹਨੂੰ ਹੁਣ ਆਪਾਂ ਮੀਡੀਅਮ ਜਿਹੇ ਸੇਕ ਦੇ ਉੱਤੇ ਪੱਕੀ ਜਾਣ ਦੇਵਾਂਗੇ। ਬਣੇ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਇੱਥੇ ਦਲੀਏ ਨੂੰ ਮੀਡੀਅਮ ਸੇਕ ਤੇ ਪੱਕਦੇ ਹੋਏ ਹੋ ਚੁੱਕੇ ਆ ਜੀ ਛੇ ਸੱਤ ਮਿੰਟ। ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਇਹ ਗਾੜਾ ਜਿਹਾ ਹੋਣ ਲੱਗ ਗਿਆ ਏ ਤੇ ਆਪਾਂ ਤਿੰਨ ਚਾਰ ਮਿੰਟ ਇਹਨੂੰ ਹੋਰ ਪਕਾਉਣਾ ਏ, ਕਿਉਂਕਿ ਠੰਡਾ ਹੋਣ ਤੋਂ ਬਾਅਦ ਦਲੀਆ ਜਿਹੜਾ ਆ ਗਾੜਾ ਹੋ ਜਾਂਦਾ ਹੁੰਦਾ ਆ। ਸੋ ਆਪਾਂ ਤਿੰਨ ਕੁ ਮਿੰਟ ਇਹਨੂੰ ਹੋਰ ਪਕਾ ਲਈਏ।
ਇੱਥੇ ਦੇਖੋ ਜੀ, ਦਲੀਏ ਨੂੰ ਆਪਾਂ ਨੇ ਤਿੰਨ ਚਾਰ ਮਿੰਟ ਹੋਰ ਪਕਾ ਲਿਆ ਹੈ। ਇਹ ਤੁਸੀਂ ਦੇਖ ਸਕਦੇ ਹੋ, ਦਲੀਆ ਆਪਣਾ ਬਣ ਗਿਆ ਹੈ ਤੇ ਇਸ ਤਰੀਕੇ ਦਾ ਬਣਿਆ ਹੈ। ਟੋਟਲ ਇਹਨੂੰ ਆਪਾਂ ਨੇ ਦਸ ਮਿੰਟ ਪਕਾਇਆ ਹੈ ਜੀ। ਤੇ ਇਹ ਦਲੀਆ ਜਿਹੜਾ ਤੁਸੀਂ ਕੁੱਕਰ ਵਿੱਚ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਜੇ ਤੁਸੀਂ ਖੁੱਲਾ ਬਣਾਓਗੇ ਤਾਂ ਵੀ ਵਧੀਆ ਬਣ ਜਾਂਦਾ ਹੈ, ਜੇ ਕੁੱਕਰ 'ਚ ਬਣਾਉਣਾ ਤਾਂ ਹੋਰ ਵੀ ਜਲਦੀ ਬਣ ਜਾਂਦਾ ਹੈ। ਤੇ ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ ਤੇ ਦਲੀਆ ਜਿਹੜਾ ਆ ਆਪਾਂ ਢੱਕ ਦੇਵਾਂਗੇ, ਠੀਕ ਹੈ ਜੀ। ਤੇ ਜਦੋਂ ਆਪਾਂ ਮਤਲਬ ਥੋੜਾ ਠੰਡਾ ਹੋ ਜਾਊਗਾ, ਉਦੋਂ ਆਪਾਂ ਸਰਵ ਕਰਾਂਗੇ। ਫਿਰ ਤੁਹਾਨੂੰ ਫਾਈਨਲ ਲੁੱਕ ਇਹਦੀ ਦਿਖਾਣੇ ਆ। ਇਹਨੇ ਥੋੜਾ ਜਿਹਾ ਹੋਰ ਗਾੜਾ ਹੋ ਜਾਣਾ ਹੈ ਉਦੋਂ ਤੱਕ। ਇੱਥੇ ਪੰਜ ਸੱਤ ਮਿੰਟ ਹੋ ਗਏ ਜੀ ਦਲੀਏ ਨੂੰ ਢੱਕ ਕੇ ਰੱਖੇ ਹੋਏ, ਤੇ ਆਪਾਂ ਦਲੀਏ ਨੂੰ ਡੋਂਗੇ ਦੇ ਵਿੱਚ ਕੱਢ ਲੈਨੇ ਆ। ਇਹ ਤੁਸੀਂ ਦੇਖ ਸਕਦੇ ਹੋ, ਪਹਿਲਾਂ ਨਾਲੋਂ ਕਾਫੀ ਥਿੱਕ ਹੋ ਚੁੱਕਿਆ ਹੈ। ਤੇ ਹੁਣ ਆਪਾਂ ਇਹਨੂੰ ਡੋਂਗੇ 'ਚ ਕੱਢ ਲੈਨੇ ਆ ਤੇ ਸਰਵ ਕਰਦੇ ਆ। ਇੱਥੇ ਦੇਖੋ ਜੀ, ਦਲੀਆ ਆਪਾਂ ਨੇ ਡੋਂਗੇ ਦੇ ਵਿੱਚ ਕੱਢ ਲਿਆ ਹੈ ਤੇ ਧਨੀਏ ਦੇ ਨਾਲ ਗਾਰਨਿਸ਼ ਕਰ ਲਿਆ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਹੈਲਦੀ ਆਪਣਾ ਦਲੀਆ ਜਿਹੜਾ ਬਣ ਕੇ ਤਿਆਰ ਹੋ ਚੁੱਕਿਆ ਹੈ। ਇਹਨੂੰ ਆਪਾਂ ਦਲੀਆ ਖਿਚੜੀ ਵੀ ਕਹਿ ਸਕਦੇ ਹਾਂ, ਨਮਕੀਨ ਦਲੀਆ ਵੀ ਕਹਿ ਸਕਦੇ ਹਾਂ, ਜੋ ਤੁਹਾਡਾ ਦਿਲ ਕਰਦਾ ਹੈ ਤੁਸੀਂ ਇਹਨੂੰ ਕਹਿ ਸਕਦੇ ਹੋ ਜੀ। ਤੇ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਆ। ਸਿਹਤਮੰਦ ਰਹਿਣਾ ਚਾਹੁੰਦੇ ਹੋ ਤਾਂ ਅੱਜ ਤੋਂ ਹੀ ਖਾਣਾ ਸਟਾਰਟ ਕਰ ਦਿਓ। ਵਜ਼ਨ ਘਟਾਉਣ ਦੇ ਲਈ ਇਹ ਬਹੁਤ ਹੀ ਜ਼ਿਆਦਾ ਸਹਾਇਕ ਹੁੰਦਾ ਆ। ਜਿਹੜੀਆਂ ਭੈਣਾਂ ਵਜ਼ਨ ਘਟਾਉਣਾ ਚਾਹੁੰਦੀਆਂ ਨੇ, ਡਾਈਟ 'ਚ ਆਪਣੀ 'ਚ ਦਲੀਆ ਸ਼ਾਮਿਲ ਕਰੋ। ਰਾਤ ਦੇ ਟਾਈਮ ਖਾਓ ਹਲਕਾ ਖਾਣਾ, ਬਹੁਤ ਹੀ ਬੈਨੀਫਿਟ ਮਿਲਦੇ ਨੇ ਇਹਦੇ। ਦਿਨ ਵਿੱਚ ਕਿਸੇ ਵੀ ਟਾਈਮ ਤੁਸੀਂ ਲੈ ਸਕਦੇ ਹੋ, ਪਰ ਜੇਕਰ ਤੁਸੀਂ ਇਹਨੂੰ ਰਾਤ ਨੂੰ ਖਾਓਗੇ ਤਾਂ ਬਹੁਤ ਫਾਇਦੇਮੰਦ ਹੁੰਦਾ ਆ। ਕਿਸ ਤਰ੍ਹਾਂ ਦੀ ਲੱਗੀ ਜੀ ਤੁਹਾਨੂੰ ਸਾਡੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।